ਸਾਥੀਓ, ਇਹ khara colony ਦੀ ਕੰਧ ਬੈਕ ਸਾਈਡ ਤੋਂ, ਇਹਨੂੰ ਬਣਾਉਣ ਦੀ ਜ਼ਰੂਰਤ ਹੈ। ਇਹ ਸਾਰੀ ਟੁੱਟੀ ਹੋਈ ਆ। ਆਹ ਦੇਖੋ ਇੰਨੀ, ਇਹਦੇ ਉੱਤੇ ਉਹ ਕੱਚ ਵੀ ਲੱਗਿਆ ਹੋਇਆ, ਇੱਥੇ ਆ ਕੱਚ ਵੀ ਲੱਗਿਆ ਹੋਇਆ ਬਣਾ ਕੇ, ਪਰ ਆਹ ਟੁੱਟੀ ਹੋਈ ਹੈ ਇੰਨੀ। ਇਹ ਬਣਾਉਣ ਦੀ ਜ਼ਰੂਰਤ ਹੈ। ਸਾਥੀਓ, ਇਹ ਦੂਜੀ ਜਗ੍ਹਾ ਇਹ ਕੁਆੜੀਆਂ ਨੇ ਕੰਧ, ਆਹ ਇੱਟਾਂ ਤਾਂ ਹੈਗੀਆਂ ਪਈਆਂ, ਸਿਰਫ ਮਿਸਤਰੀ ਲਾ ਕੇ ਆਹ ਕੰਧ ਇੰਨੀ, ਇਹ ਦੂਸਰੀ ਜਗ੍ਹਾ ਆ ਗਈ ਹੁਣ। ਇਹ ਕੁਆੜੀਏ ਪਿੱਛੋਂ ਆਉਂਦੇ ਆ, ਇਹ ਵੀ ਸਾਡੀ ਕਲੋਨੀ ਲਈ ਖਤਰਾ ਬਣ ਸਕਦੇ ਆ। ਆਹ ਇੰਨੀ ਕੁ ਇਹ ਕੰਧ ਹੈ, ਜਿਹੜੀ ਪਹਿਲੀ ਵੀਡੀਓ ਬਣਾਈ ਉਹ ਵੀ ਕੰਧ ਇਹ ਬਣਾਉਣ ਦੀ ਮਤਾ ਪਾਸ ਕਰਕੇ ਬਣਾ, ਇੱਟਾਂ ਹੈਗੀਆਂ ਥੋੜ੍ਹੀਆਂ ਪਈਆਂ।